ਲੱਗੇ ਮੋਦੀ ਜੀ, ਇੱਕ ਨਹੀਂ ਹੁਣ ਸੱਤ ਹੋ ਗਏ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇੱਕ ਬੋਲਦੇ ਨੇ ਬਾਰ ਬਾਰ, ਫਿਰ ਜਿਹੜੇ ਨੇ ਉਹ ਤੋਲੀ ਜਾਂਦੇ ਨੇ ਅਨਾਜ ਨੂੰ। ਕਰਨ ਵਾਲਾ ਹੈ, ਆਪ ਹੀ ਛੱਡਣ ਵਾਲਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਉਹ ਮਾਲਕ ਦੀ ਵਡਿਆਈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕ। ਮੈਂ ਵੀ ਤਾਂ ਕਦੀ ਕਿਸੇ ਪਾਸੇ ਜਾਂਦਾ ਹਾਂ, ਕਦੀ ਕਿਸੇ ਪਾਸੇ ਤੁਰਿਆ ਜਾਂਦਾ ਹਾਂ, ਮੇਰਾ ਮਨ ਵੀ ਕਿਤੇ ਇੱਕ ਥਾਂ ਤੇ ਟਿਕਿਆ ਨਹੀਂ ਹੋਇਆ। ਫਿਰ ਉਸ ਮਾਲਕ ਦੇ ਨਾਲ ਜੁੜੇ। ਤੇ ਭਾਈ ਭਗੀਰਥ ਜੀ ਕਹਿਣ ਲੱਗੇ, ਫਿਰ ਸਤ ਸ਼ਬਦ ਤੁਸੀਂ ਬਾਰ-ਬਾਰ ਕਹੀ ਗਏ, ਇਸ ਦਾ ਭਾਵ ਕੀ ਹੈ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਵੇਖੋ, ਮਨੁੱਖ ਉਸ ਸੱਤ ਦੇ ਨਾਲ ਨਹੀਂ ਜੁੜਿਆ ਜਿਹੜਾ ਇੱਕ ਵਾਹਿਗੁਰੂ ਹੈ, ਜਿਹੜਾ ਸਦਾ ਹੀ ਸੱਚਾ ਹੈ ਹੈ ਸਦਾ ਸਥਿਰ ਰਹਿਣ ਵਾਲਾ ਹੈ। ਬਾਕੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਉਸ ਪਿਆਰੇ ਨੂੰ ਵਿਸਾਰ ਕੇ ਜਿੰਨਾ ਇਹ ਸੱਚਾ ਤਾਂ ਕੇਵਲ ਉਹ ਵਾਹਿਗੁਰੂ ਹੈ, ਪਰ ਜਦੋਂ ਕਿਤੇ ਉਸ ਮਾਲਕ ਦੀ ਰਜ਼ਾ ਦੇ ਵਿੱਚ ਚੱਲਣ ਲੱਗ ਪੈਂਦਾ ਹੈ, ਜਿਹੜੇ ਉਸ ਮਾਲਕ ਨੇ ਜੋ ਕੁਝ ਪੈਦਾ ਕੀਤਾ ਹੈ, ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸੱਚਾ ਕੇਵਲ ਉਹ ਵਾਹਿਗੁਰੂ ਹੈ। ਭਾਈ ਭਗੀਰਥ ਜੀ ਕਹਿਣ ਲੱਗੇ, ਆਪ ਜੀ ਦੇ ਬਚਨ ਬੜੇ ਪਿਆਰੇ ਲੱਗੇ, ਹੁਣ ਮੈਨੂੰ ਗੱਲ ਦੱਸੋ ਕਿ ਜਿਹੜਾ ਤੇਰਾਂ ਸ਼ਬਦ ਹੈ, ਤੁਸੀਂ ਉੱਥੇ ਵੀ ਤੇਰਾਂ ਤੇਰਾਂ ਕਹੀ ਗਏ ਤੇ ਮੈਂ ਆਖਿਆ ਕਿ ਸਤ
ਗੁਰੂ ਦੇ ਬਚਨਾਂ ਤੇ ਭਰੋਸਾ ਨਹੀਂ ਹੈ। ਅੱਜ ਇੰਨਾ ਯਕੀਨ ਕੀਤਾ, ਹੁਣ ਇੱਕ ਪਾਸੇ ਖਜ਼ਾਨਾ ਵੇਖਦਾ ਹੈ, ਦੂਜੇ ਪਾਸੇ ਗੁਰੂ ਨਾਨਕ ਦਾ ਬਚਨ ਵੇਖਦਾ ਹੈ। ਕਿੱਡਾ ਕਰਮਾਂ ਵਾਲਾ ਹੋਏਗਾ ਜਿਹਨੇ ਲੱਖਾਂ ਕਰੋੜਾਂ ਦਾ ਖਜ਼ਾਨਾ ਛੱਡਿਆ ਤੇ ਗੁਰੂ ਨਾਨਕ ਦੇ ਬਚਨ ਵੱਲ ਆ ਗਿਆ, ਬੱਧੀ ਵਢਾਈ ਪੰਡ ਛੱਡ ਕੇ ਤੇ ਚਲਾ ਗਿਆ। ਹੁਣ ਕੰਨਾਂ ਵਿੱਚ ਫਿਰ ਬੋਲ ਪਏ ਕਿ ਮੇਰੇ ਕਰਕੇ ਇੱਕ ਗਰੀਬ ਫੜਿਆ। ਆਪਣੇ ਇਸ ਚੋਬਦਾਰ ਨੂੰ ਮੈਂ ਕਿਹਾ ਨਹੀਂ ਮੈਂ ਚੋਰ? ਕਹਿੰਦਾ ਜੀ ਕਿਹਾ। ਕਹਿੰਦਾ ਫਿਰ ਖੜਿਆ ਕਿਉਂ ਨਹੀਂ? ਕਹਿੰਦਾ ਬਾਬੇ ਨੇ ਕਿਹਾ ਸੀ ਕਿਸੇ ਦੇ ਨਮਕ ਹਰਾਮ ਨਹੀਂ ਬਣਨਾ, ਮੈਂ ਤੇਰਾ ਲੂਣ ਖਾ ਕਰਦਾ ਪਿਆ। ਅੱਜ ਤੀਸਰਾ ਬਚਨ ਚੇਤੇ ਆਇਆ ਤੇ ਫਿਰ ਧਿਆਨ ਗਿਆ ਵੀ ਚੱਲ ਮਨਾ, ਉਹਨੂੰ ਗਰੀਬ ਨੂੰ ਛਡਾ ਤੇ ਆਪ ਫੜਾ, ਸੱਚ ਬੋਲ। ਪਰ ਇੱਕ ਪਾਸੇ ਦਿਸਦਾ ਜੇ ਮੈਂ ਗਿਆ ਤੇ ਮੌਤ ਮਿਲੇਗੀ, ਜੇ ਮੈਂ ਗਿਆ ਤੇ ਮੈਨੂੰ ਵੀ ਮਾਰੇਗਾ ਰਾਜਾ, ਪਰਿਵਾਰ ਨੂੰ ਵੀ ਮਾਰੇਗਾ, ਛੱਡਣਾ ਉਹਨੇ ਹੈ ਨਹੀਂ। ਪਰ ਫਿਰ ਆਪਣੇ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਉਹ ਕਹਿੰਦਾ ਅੱਜ ਮੇਰੇ ਦਰਬਾਰ ਵਿੱਚ ਜਿੰਨੇ ਨੇ ਕਪਟ, ਜਿੰਨੇ ਨੇ ਇਹ ਦੋਖੀ ਬੈਠੇ ਨੇ, ਇਹ ਅੰਦਰੋਂ ਅੰਦਰ ਹੀ ਪਤਾ ਨਹੀਂ ਕਿੰਨਾ ਖਾਈ ਜਾਂਦੇ, ਤੇਰੇ ਵਰਗਾ ਇਮਾਨਦਾਰ ਬੰਦਾ ਚਾਹੀਦਾ ਆ ਜਿਹੜੀ। ਤੇ ਹੈਰਾਨ ਹੋ ਕੇ ਹੱਥ ਜੋੜ ਕੇ ਕਹਿੰਦਾ, ਉਹ ਗੁਰੂ ਨਾਨਕ ਸਾਹਿਬ, ਆ ਹੈ ਤੇਰੇ ਬਚਨ ਮੰਨਣ ਦੀ ਕੀਮਤ। ਜਦੋਂ ਸਿੱਖ ਬਚਨ ਮੰਨ ਜਾਏ, ਉਹ ਗੁਰੂ ਉਹਨੂੰ ਚੋਰ ਤੋਂ ਤਖਤਾਂ ਤੇ ਵੀ ਬਿਠਾ ਦਿੰਦਾ ਹੈ। ਵੱਡਾ ਵੀ ਉਹਦੇ ਗੁਣ ਪੂਰੇ ਗਾਏ ਨਹੀਂ ਜਾ ਸਕਦੇ। ਫਿਰ ਇੱਕ ਤਰੀਕਾ ਸਿੱਧਾਂ ਨੇ ਦੱਸਿਆ, ਕਹਿੰਦੇ ਉਹ ਬੜਾ ਵੱਡਾ ਜੇ, ਉਹਨੂੰ ਸੰਪੂਰਨ ਰੂਪ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਸੰਪੂਰਨ ਰੂਪ ਦੇ ਵਿੱਚ ਉਹਦੀ ਗੱਲ ਨਹੀਂ ਕੀਤੀ ਜਾ ਸਕਦੀ। ਪਰ ਸਿੱਖਾ ਇੱਕ ਤਰੀਕਾ ਤੁਹਾਨੂੰ ਸਿੱਧ ਕਹਿੰਦੇ ਅਸੀਂ ਦੱਸਦੇ ਹਾਂ, ਉਹਦੇ ਨਾਲ ਬੱਚਾ ਕਿਸੇ ਹੋਰ ਪਾਸੇ ਤੁਰਦਾ ਫਿਰੇ। ਮੈਂ ਬਹੁਤਾ ਸਮਾਂ ਨਹੀਂ, ਇੱਕੋ ਹੀ ਅਰਦਾਸ, ਇੱਕੋ ਹੀ ਬੇਨਤੀ ਸਤਿਗੁਰੂ ਦੇ ਚਰਨਾਂ ਵਿੱਚ ਵੱਡੀ ਜਪੋ ਧੰਨ ਨਾਨਕ ਤੇਰੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਥਾਵਾਚਕ ਭਾਈ ਸਾਹਿਬ ਭਾਈ ਗੁਰਪਿੰਦਰ ਸਿੰਘ ਜੀ ਵੀਲਾ, ਜਿਨ੍ਹਾਂ ਨੇ ਆਪ ਜੀ ਦੇ ਸਨਮੁਖ ਬੜੇ ਹੀ ਵਿਸਥਾਰਪੂਰਵਕ ਸੰਖੇਪ ਤਰੀਕੇ ਦੇ ਨਾਲ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਸੰਬੰਧ, ਉਹਨਾਂ ਦੀਆਂ ਸਿੱਖਿਆਵਾਂ ਅਤੇ ਉਹਨਾਂ ਦੁਆਰਾ ਤਾਰੇ ਗਏ ਮੌਲਵੀਆਂ, ਪੰਡਤਾਂ, ਕਾਜ਼ੀਆਂ, ਹਾਜੀਆਂ, ਸੂਫੀਆਂ, ਜੋਗੀਆਂ, ਸੰਨਿਆਸੀਆਂ।
ਸਫਲ ਸਿੰਗਾਰ ਚਾਰ ਸੇਜਾ ਸੰਜੋਗ ਭੋਗ। ਆਂਗਨ ਮੰਦਰ ਅਤ ਸੁੰਦਰ ਸੁਹਾਈ ਹੈ। ਜਗਮਗ ਜੋਤ ਸੋਭਾ ਕੀਰਤ ਪ੍ਰਤਾਪ ਸ਼ਾਬਾ।
ਨਾਨਕ ਹੋਸੀ ਸਹਿਜ ਅੰਗ ਰਚ ਰਹਿਆ। ਪ੍ਰੇਮ ਦਿਵ ਲਾਗੀ ਸ਼ਬਦ ਅਨਾਹਦ ਗਹਿਆ। ਸ਼ਬਦ ਅਨਾਹਦ ਗਹਿਆ। ਮਨ ਮਸਵਾਰੋ ਨਾਮ ਰਸ ਪੀਵੈ, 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 ਨਾਮ ਰਸ। ਵਾਹਿਗੁਰੂ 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 ਵਾਹਿਗੁਰੂ। ਪ੍ਰੇਮ ਕਾ ਖੋਟਾ ਇਕ ਰਸ ਅੰਮੇ ਚੁਆਈਐ, ਇਕ ਰਸ ਅੰਮੇ ਚੁਆਈਐ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕਰਕੇ ਭੁੱਲੇ ਹੋਏ ਭਟਕੇ ਹੋਏ ਰਾਖਸ਼ਾਂ ਨੂੰ ਗਏ, ਸਭਨਾਂ ਨੂੰ ਸੱਚ ਦਾ ਉਪਦੇਸ਼ ਦ੍ਰਿੜ ਕਰਵਾਇਆ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਗਾਵੀਐ। ਬਚਨ ਕਾਲ ਮਿਰਦੰਗਰ ਬਾਬਾ, ਬਚਨ ਕਾਲ ਮਿਰਦੰਗਰ ਬਾਬਾ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਕਰ ਕਰ ਬਾਬਾ ਗਾਵੀਐ। ਰਸ ਹਿੰਦੂਆ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਬਾਬਾ ਗਾਵੀਐ। ਬਚਨ ਕਾਲ ਮਿਹਰ ਕਰ ਕਿਰਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਗੁਰਦੁਆਰਾ ਟਿੱਬਾ ਸਾਹਿਬ ਹੁਸ਼ਿਆਰਪੁਰ ਵਿਖੇ ਬਹੁਤ ਚੜ੍ਹਦੀ ਕਲਾ ਦੇ ਨਾਲ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਦੀਵਾਨ ਸਜਾਏ ਗਏ। ਉਸ ਸੰਬੰਧ ਦੇ ਵਿੱਚ ਸਮੂਹ ਜਥਿਆਂ ਨੇ ਕੀਰਤਨ ਦੁਆਰਾ ਹਾਜ਼ਰੀਆਂ ਲਵਾਈਆਂ। ਸੰਗਤਾਂ ਨੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਇਸ ਗੁਰਪੁਰਬ ਦੇ ਵਿੱਚ। ਬਹੁਤ ਚੜ੍ਹਦੀ ਕਲਾ ਨਾਲ ਇਸ ਅਸਥਾਨ ਤੇ ਇਹ ਗੁਰਪੁਰਬ, ਅਵਤਾਰ ਗੁਰਪੁਰਬ ਮਨਾਇਆ ਜਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਮਹਾਰਾਜ ਚੜ੍ਹਦੀਆਂ ਕਲਾ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ ਅੱਜ ਬੜੇ ਪੱਧਰ ਤੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਹਨ, ਜਿਸ ਵਿੱਚ ਅੰਮ੍ਰਿਤ ਵੇਲੇ ਪੰਜ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਦੀਵਾਨ ਚੱਲ ਰਹੇ ਹਨ ਅਤੇ ਸ਼ਾਮ ਛੇ ਵਜੇ ਸੋਧਰ ਰਹਿਰਾਸ ਦੇ ਪਾਠ ਉਪਰੰਤ ਰਾਤ ਦਸ ਵਜੇ ਤੱਕ ਦੀਵਾਨ ਚੱਲਣਗੇ, ਜਿਸ ਵਿੱਚ ਹਜ਼ੂਰੀ ਰਾਗੀ ਜਥੇ, ਕਥਾਵਾਚਕ ਦਰਬਾਰ ਸਾਹਿਬ ਤੋਂ ਆ ਰਹੇ ਹਨ। ਆਪ ਸਭ ਸੰਗਤਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।